ਸਤਿ ਸ਼੍ਰੀ ਅਕਾਲ ਜੀ। ਸੋ ਆ ਹੁਣੇ ਇਹ ਖਬਰ ਜਨਤਕ ਹੋ ਗਈ ਹੈ ਔਰ ਕਈ ਨਿਊਜ਼ ਚੈਨਲ ਮੈਨੂੰ ਫੋਨ ਵੀ ਕਰ ਰਹੇ ਆ, ਕਿਉਂਕਿ ਕਈ ਚੈਨਲਾਂ ਨੇ ਚਲਾਇਆ ਕਿ ਮੇਰੀ ਜਿਹੜੀ Z plus security ਜੋ ਸਰਕਾਰ ਨੇ ਲੰਮੇ ਸਮੇਂ ਤੋਂ ਸਰਕਾਰ ਨੇ ਦਿੱਤੀ ਸੀ because of various threat perceptions, ਉਹ ਵਾਪਸ ਲੈ ਲਈ। ਚਲੋ, ਇਸ ਤਰ੍ਹਾਂ ਹਰਾ ਸਕਦਾ, ਮਗਰ ਮੇਰੇ ਵੀਰੋ, ਬੁਖਲਾਹਟ ਵੇਖੋ, ਜਦੋਂ ਮਜੀਠੀਆ ਹਰ ਕਿਸਮ ਨਾਲ ਚੁੱਪ ਕਰਾਉਣ 'ਚ ਫੇਲ ਹੋ ਗਏ ਤੇ ਇਹਨਾਂ ਨੇ ਮੇਰੀ ਸਿਕਿਉਰਿਟੀ ਵਿਡਰਾਅ ਕੀਤੀ। ਮੈਨੂੰ ਤਾਂ ਇਸ ਗੱਲ ਦਾ ਪਤਾ ਸੀ, ਕਿਉਂਕਿ ਛੁੱਟੀ ਵਾਲੇ ਦਿਨ ਸ਼ਨੀਵਾਰ, ਸੈਟਰਡੇ, ਉਨੱਤੀ ਤਰੀਕ ਰਾਤ ਨੂੰ ਕੋਈ ਸੱਤ ਵਜੇ ਇਹਨਾਂ ਨੇ ਮੇਰੀ ਸਾਰੀ ਸਿਕਿਉਰਿਟੀ ਵਿਡਰਾਅ ਕਰਤੀ। ਜਿਹੜੇ ਗਨ
ਹਾਂਜੀ, ਨਮਸਕਾਰ ਜੀ, ਮੈਂ ਤੁਹਾਡਾ ਰਣਧੀਰ ਸਿੰਘ, ਤੁਸੀਂ ਦੇਖ ਰਹੇ ਹੋ DDS News channel ਤੇ ਅੱਜ ਗੱਲ ਕਰਾਂਗੇ ਜੋ ਪੰਜਾਬ ਦੇ ਵਿੱਚ ਸਿਕਿਉਰਿਟੀ ਘਟਾਉਣ ਦਾ ਮਾਮਲਾ ਫਿਰ ਉੱਠ ਉੱਠ ਖੜਿਆ। ਉਹ ਸਿਕਿਉਰਿਟੀ ਘਟਾਉਣ ਦਾ ਮਾਮਲਾ ਕਿੱਥੇ ਉੱਠਿਆ? ਸਰਦਾਰ ਬਿਕਰਮਜੀਤ ਸਿੰਘ ਮਜੀਠੀਆ, ਜੋ ਮਾਝੇ ਦੇ ਅ, ਜਰਨੈਲ ਮੰਨੇ ਜਾਂਦੇ ਨੇ, ਅਕਾਲੀ ਦਲ ਦੇ ਬਹੁਤ ਵੱਡੇ ਲੀਡਰ ਮੰਨੇ ਜਾਂਦੇ ਨੇ, ਤੇ ਉਹਨਾਂ ਦੀ ਸਿਕਿਉਰਿਟੀ ਕੱਲ੍ਹ ਰਾਤ ਜਾਂ ਪਰਸੋਂ ਕਢਾ ਦਿੱਤੀ ਗਈ। ਸਾਡੇ ਨਾਲ ਨਾਭਾ ਤੋਂ ਸੀਨੀਅਰ ਅਕਾਲੀ ਆਗੂ ਬਾਊ ਅਸ਼ੋਕ ਬੰਸਲ ਜੀ ਨੇ, ਉਹ ਦੱਸਣਗੇ ਵੀ ਕੀ ਕਾਰਨ ਹੈ, ਕਿਉਂ ਵੱਖ-ਵੱਖ ਲੀਡਰ ਹੈਗੇ ਨੇ, ਉਹਨਾਂ ਦੀਆਂ ਸਿਕਿਉਰਟੀਆਂ ਘਟਾਈਆਂ ਵਧਾਈਆਂ ਜਾਂਦੀਆਂ, ਪਰ ਮਜੀਠੀਆ ਜੀ ਦੀ ਇੱਕੋ ਦਮ ਸਿਕਿਉਰਿਟੀ ਘਟਾ ਦੇਣੀ, ਘੱਟ ਕਰ ਦੇਣੀ ਜਾਂ ਅ, ਵਾਪਸ ਲੈ ਲੈਣੀ, ਕਾਰਨ ਮਜੀਠੀਆ ਸਾਹਿਬ ਦਾ ਵੀ ਥੋੜ੍ਹਾ ਜਿਹਾ ਬਿਆਨ ਸੁਣਨ ਨੂੰ ਮਿਲਿਆ ਵੀ ਕਿ ਮੈਨੂੰ ਵੀ ਖੁਦ ਨੂੰ ਪਤਾ ਨਹੀਂ ਲੱਗਿਆ ਵੀ ਮੇਰੀ ਸਿਕਿਉਰਿਟੀ ਕਦੋਂ ਘਟਾ ਦਿੱਤੀ ਗਈ।
ADGP ਅਰਪਿਤ ਸ਼ੁਕਲਾ ਜੀ ਦਾ ਬਿਆਨ ਆਇਆ ਕਿ ਸਿਕਿਉਰਿਟੀ ਸਟੇ ਡਾਊਨ ਕੀਤੀ ਗਈ ਹੈ ਤੇ ਸਫੀਸ਼ੀਐਂਟ ਸਿਕਿਉਰਿਟੀ ਉਹਨਾਂ ਕੋਲੇ ਹੈ ਹਜੇ ਵੀ।
ਅ, ਜੋ ਮਜੀਠੀਆ ਸਾਹਿਬ ਦੀ ਸਿਕਿਉਰਿਟੀ ਦੀ ਵਿਡਰਾਲ ਦੀ ਗੱਲਾਂ ਚੱਲ ਰਹੀਆਂ, ਉਹ ਠੀਕ ਨਹੀਂ ਹੈ। ਇਨਫੈਕਟ ਜਿਹੜੀ ਸਿਕਿਉਰਿਟੀ ਦਿੱਤੀ ਜਾਂਦੀ ਹੈ, ਉਹ ਥ੍ਰੈਟ ਪਰਸੈਪਸ਼ਨ ਦੇ ਬੇਸਿਸ ਤੇ ਦਿੱਤੀ ਜਾਂਦੀ ਹੈ। ਇੱਕ ਸਿਕਿਉਰਿਟੀ ਰਿਵਿਊ ਕਮੇਟੀ ਹੈ ਜਿਹੜੀ ਕਿ ਪੀਰੀਓਡਿਕਲੀ ਇਸ ਨੂੰ ਰਿਵਿਊ ਕਰਦੀ ਹੈ ਔਰ ਉਸ ਦੇ ਜਿਹੜਾ ਥ੍ਰੈਟ ਪਰਸੈਪਸ਼ਨ ਹੈ, ਉਸ ਦੇ ਬੇਸਿਸ ਤੇ ਉਸ ਨੂੰ ਅ, ਵਧਾਉਂਦੀ ਜਾਂ ਘਟਾਉਂਦੀ ਹੈ। ਸੋ ਜਿਹੜੀ ਸਾਡੀ latest review committee, security review committee ਦੀ ਮੀਟਿੰਗ ਹੋਈ ਸੀ, ਉਸ ਦੇ ਰਿਕਮੈਂਡੇਸ਼ਨ ਦੇ ਬੇਸਿਸ ਤੇ ਅ, ਮਜੀਠੀਆ ਸਾਹਿਬ ਦੀ ਸਿਕਿਉਰਿਟੀ ਸਕੇਲ ਡਾਊਨ ਕੀਤੀ ਗਈ ਹੈ, ਅ, ਪਰ ਹੁਣ ਵੀ ਉਹਨਾਂ ਕੋਲ ਸਫੀਸ਼ੀਐਂਟ ਸਿਕਿਉਰਿਟੀ ਮੌਜੂਦ ਹੈ, ਇਨਕਲੂਡਿੰਗ ਐਸਕੌਰਟ ਵਹੀਕਲ ਔਰ ਗਨਮੈਨ ਪਰਯਾਪਤ ਨੰਬਰਸ ਦੇ ਵਿੱਚ ਉਹਨਾਂ ਕੋਲ ਹੈ।
ਹੈ। ਆਓ ਗੱਲਬਾਤ ਕਰਾਈਏ ਬਾਊ ਅਸ਼ੋਕ ਬੰਸਲ ਜੀ ਨਾਲ, ਸੀਨੀਅਰ ਅ- ਅਕਾਲੀ ਆਗੂ ਨਾਭਾ ਤੋਂ ਨੇ। ਨਮਸਕਾਰ ਬਾਊ ਜੀ।
ਨਮਸਕਾਰ ਜੀ।
ਅਮ, ਅਮ, ਚਰਚਾ ਦਾ ਵਿਸ਼ਾ ਬਣਿਆ ਪਿਆ ਹੈ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੀ ਸਿਕਿਉਰਿਟੀ ਵਾਪਸ ਲੈਣ ਦਾ, ਵੀ ਕੁਛ ਵਾਪਸ ਲਈ ਗਈ, ਕੁਛ ਨਹੀਂ ਲਈ ਗਈ। ਉਹ ਕਹਿੰਦੇ ਰੌਲਾ ਪਿਆ ਹੋਇਆ ਬਾਜ਼ਾਰ ਦੇ ਵਿੱਚ, ਆਪਣਾ ਦੁਨੀਆ ਦੇ ਵਿੱਚ, ਪੂਰੀ ਸੋਸ਼ਲ ਮੀਡੀਆ, ਟੀਵੀ ਨੈਟਵਰਕ ਲੋਕ ਦੇਖ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ ਇਸ ਚੀਜ਼ ਤੇ?
ਅਹ ਰਣਧੀਰ ਜੀ, DDS channel ਤੋਂ ਤੁਹਾਡਾ ਤੁਹਾਡਾ ਆਉਣ ਤੇ ਬਹੁਤ ਬਹੁਤ ਧੰਨਵਾਦ।
ਠੀਕ ਹੈ।
ਤੇ ਜਿਹੜਾ ਮਜੀਠੀਆ ਸਾਹਿਬ ਦੀ ਸਿਕਿਉਰਿਟੀ ਦਾ ਸਵਾਲ ਹੈ, ਇਹ ਸਰਕਾਰ ਦੀ ਇੱਕ ਬਹੁਤ ਵੱਡੀ ਨਲਾਇਕੀ ਹੈ।
ਠੀਕ ਹੈ ਜੀ।
ਤੇ ਸ ਉਹਨਾਂ ਦੀ ਸਿਰਫ ਮਜੀਠੀਆ ਸਾਹਿਬ ਦੀ ਜਿਹੜੀ ਚੜ੍ਹਤ ਹੈ, ਹਰ ਨੌਜਵਾਨ ਦੇ ਦਿਲ ਦੀ ਧੜਕਣ ਨੇ, ਪੰਜਾਬ ਦੇ ਉੱਘੇ ਨੇਤਾ ਨੇ, ਚਾਹੇ ਪਹਿਲਾਂ ਕਾਂਗਰਸ ਦੀ ਗੌਰਮੈਂਟ ਰਹੀ, ਚੰਨੀ ਸਾਹਿਬ ਦੀ ਗੌਰਮੈਂਟ ਰਹੀ, ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ, ਚਿੱਟੇ ਦੇ ਪਰਚੇ ਦੇ ਕੇ ਬੜੀ ਕੋਸ਼ਿਸ਼ ਕੀਤੀ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਸਵਾ ਤਿੰਨ ਸਾਲ ਹੋ ਗਏ ਅੱਜ ਉਹਨਾਂ ਤੋਂ ਚਲਾਨ ਨਹੀਂ ਪੇਸ਼ ਹੋਇਆ, ਨਾ ਉਹਨਾਂ ਤੋਂ ਹੋਇਆ ਸੀ ਪਹਿਲਾਂ, ਨਾ ਇਹਨਾਂ ਤੋਂ ਹੋਇਆ ਚਲਾਨ ਪੇਸ਼, ਕਿਉਂਕਿ ਪਰਚੇ 'ਚ ਹੈ ਹੀ ਕੁਛ ਨਹੀਂ ਸੀ।
ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ ਨੇ ਕਰੋੜਾਂ ਰੁਪਇਆ ਖਰਚ ਕਰਤਾ ਉਹਨਾਂ ਦੀ ਜ਼ਮਾਨਤ ਕੈਂਸਲ ਕਰਾਉਣ ਵਾਸਤੇ।
ਠੀਕ ਹੈ ਜੀ।
ਜਦੋਂ ਆਨਰੇਬਲ ਹਾਈ ਕੋਰਟ ਨੇ ਜ਼ਮਾਨਤ ਕੀਤੀ ਤਾਂ ਉਹਦੇ 'ਚ ਕਲੀਅਰ ਲਿਖਿਆ ਗਿਆ ਵੀ ਇਹਨਾਂ ਦੇ ਜਿਹੜੇ ਤੁਸੀਂ ਪਰਚਾ ਦਿੱਤਾ, ਇਹਨਾਂ ਦੇ ਕੋਈ ਵੀ ਐਵੀਡੈਂਸ ਨਹੀਂ ਸਾਹਮਣੇ ਆ ਰਹੀ ਵੀ, ਕਿਉਂਕਿ ਇਸ ਕਰਕੇ ਇਹਨਾਂ ਦੀ ਜ਼ਮਾਨਤ ਕੀਤੀ ਜਾਂਦੀ ਹੈ।
ਠੀਕ ਹੈ। ਹੂੰ।
ਉਹ ਸਵਾ ਤਿੰਨ ਸਾਲ 'ਚ ਅੱਜ ਤੱਕ ਵੀ ਕੋਈ ਐਵੀਡੈਂਸ ਨਹੀਂ ਸਰਕਾਰ ਕੋਲ ਹੈਗੀ।
ਠੀਕ ਹੈ ਜੀ।
ਉਹ ਸਿਰਫ ਪਹਿਲਾਂ ਕਾਂਗਰਸ ਦੀ ਘਬਰਾਹਟ ਸੀ, ਹੁਣ ਆਮ ਆਦਮੀ ਦੀ ਘਬਰਾਹਟ ਨੇ ਘਬਰਾਹਟ ਹੈ, ਕਿਉਂਕਿ ਉਹ ਇਹਨਾਂ ਦੇ ਗਲੇ ਦੀ ਹੱਡੀ ਬਣੇ ਪਏ ਨੇ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਸਾਫ਼ ਸੁਥਰੀ ਇਮੇਜ ਦੇ ਬੰਦੇ, ਰਾਜੇ ਮਹਾਰਾਜਿਆਂ ਦੇ ਪਰਿਵਾਰ 'ਚ ਜਨਮ ਲਿਆ ਉਹਨਾਂ ਨੇ।
ਠੀਕ ਹੈ। ਠੀਕ ਹੈ ਜੀ।
ਮਹਾਰਾਜ ਪਟਿਆਲਾ ਵਾਂਗੂ ਜੇ ਉਹਨਾਂ ਦੇ ਰਾਜਯੋਗ ਪਿਆ ਹੋਇਆ ਤਾਂ ਉਹ ਚੰਨੀ ਸਾਹਿਬ ਦੇ ਕਹਿਣ ਨਾਲ ਜਾਂ ਮਾਨ ਸਾਹਿਬ ਦੇ ਕਹਿਣ ਨਾਲ ਰਾਜਯੋਗ ਨਹੀਂ ਧੋਇਆ ਜਾਣਾ।
ਠੀਕ ਹੈ ਜੀ। ਠੀਕ ਹੈ ਜੀ।
ਉਹ ਪ੍ਰਭੂ ਨੇ ਬਖਸ਼ਿਆ, ਗੁਰੂਆਂ ਦੀ ਬਖਸ਼ਿਸ਼ ਹੈ।
ਠੀਕ ਹੈ ਜੀ। ਠੀਕ ਹੈ।
ਇਸ ਕਰਕੇ ਸਰਕਾਰ ਨੂੰ, ਕਿਸੇ ਵੀ ਸਰਕਾਰ ਨੂੰ, ਚਾਹੇ ਕਾਂਗਰਸ ਦੀ ਸੀ ਚਾਹੇ ਆਮ ਆਦਮੀ ਦੀ ਹੈ, ਇਹਨਾਂ ਨੂੰ ਸਿਆਸਤ ਇੱਦਾਂ ਦੀ ਘਟੀਆ ਸਿਆਸਤ ਨਹੀਂ ਕਰਨੀ ਚਾਹੀਦੀ।
ਠੀਕ ਹੈ ਜੀ। ਠੀਕ ਹੈ ਜੀ।
ਲੜਾਈ ਲੜਨੀ ਚਾਹੀਦੀ ਹੈ ਮੈਦਾਨ 'ਚ ਆ ਕੇ, ਉਹਨਾਂ ਦੇ ਸਾਹਮਣੇ ਆ ਕੇ ਲੜਨ ਵੀ ਉਹਨਾਂ ਦੀ ਸਿਕਿਉਰਿਟੀ ਘਟਾ ਦਿਓ, ਕੱਲ੍ਹ ਨੂੰ ਉਹਨਾਂ 'ਤੇ ਕੋਈ ਹਮਲਾ ਹੋ ਜੇ ਕੌਣ ਜ਼ਿੰਮੇਵਾਰ ਹੈ?
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਪਹਿਲਾਂ ਇਹਨਾਂ ਨੇ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਘਟਾਈ, ਉਹਨਾਂ ਨੂੰ ਚੌਥੇ ਦਿਨ ਉਹਨਾਂ 'ਤੇ ਹਮਲਾ ਹੋ ਗਿਆ।
ਠੀਕ ਹੈ। ਠੀਕ ਹੈ।
ਇਸ ਕਰਕੇ ਮੇਰੀ ਮਾਨ ਸਾਹਿਬ ਨੂੰ ਬੇਨਤੀ ਹੈ ਵੀ ਆਪਾਂ ਜੇ ਸਿਆਸਤ ਕਰਨੀ ਹੈ, ਉਹਨਾਂ ਦੇ ਸਾਹਮਣੇ ਆਪ ਕੇ ਸਿਆਸਤ ਕਰੋ, ਜਿਵੇਂ ਮਜੀਠੀਆ ਸਾਹਿਬ ਲੜਦੇ ਨੇ, ਵੀ ਪਰਚੇ ਦੇਣ ਨਾਲ, ਚਿੱਟੇ ਕਾਲੇ ਦੇ ਪਰਚੇ ਦੇਣ ਨਾਲ ਸਿਆਸਤ ਨਹੀਂ ਹੋਣੀ।
ਠੀਕ ਹੈ। ਠੀਕ ਹੈ ਜੀ।
ਮੇਰੀ ਤਾਂ ਦੁਬਾਰਾ ਬੇਨਤੀ ਹੈ ਸਰਕਾਰ ਨੂੰ ਵੀ ਇਹੋ ਜਿਹੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਜੇ ਕੋਈ ਸਿਕਿਉਰਿਟੀ ਵਾਪਸ ਲਈ ਹੈ ਤਾਂ ਉਹਨੂੰ ਇਮੀਡੀਏਟ ਦੁਬਾਰਾ ਪ੍ਰੋਵਾਈਡ ਕਰਨਾ ਚਾਹੀਦਾ, ਕਿਉਂਕਿ ਉਹਨਾਂ ਕੋਲ ਸਿਕਿਉਰਿਟੀ ਕੋਈ ਅੱਜ ਦੀ ਨਹੀਂ ਹੈਗੀ, ਪਿਛਲੇ ਸਤਾਰਾਂ ਸਾਲ ਤੋਂ ਇਹ ਜ਼ੈਡ ਸਿਕਿਉਰਿਟੀ ਹੈ ਉਹਨਾਂ ਕੋਲ।
ਠੀਕ ਹੈ। ਠੀਕ ਹੈ ਜੀ। ਉਹ ਏਡੀ
ਪਰ ਸਰਕਾਰ ਨੂੰ, ਮਾਨ ਸਾਹਿਬ ਨੂੰ ਇਹ ਚਾਹੀਦਾ ਹੈ ਵੀ ਇੱਦਾਂ ਦੀਆਂ ਕੋਝੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਕੱਲ੍ਹ ਨੂੰ ਕੋਈ ਉਹਨਾਂ ਦੇ ਪਰਿਵਾਰ ਦਾ, ਮਜੀਠੀਆ ਸਾਹਿਬ ਦਾ ਕੋਈ ਨੁਕਸਾਨ ਹੋਵੇ, ਕੌਣ ਜ਼ਿੰਮੇਵਾਰ ਹੈ?
ਠੀਕ ਹੈ।
ਸਿੱਧੂ ਮੂਸੇਵਾਲੇ 'ਤੇ ਵਾਰ ਹੋਇਆ, ਕਿਸੇ ਨੇ ਜ਼ਿੰਮੇਵਾਰੀ ਲਈ?
ਹੂੰ।
ਸਰਕਾਰ ਦੀ ਨਲਾਇਕੀ ਸੀ, ਉਹਨਾਂ ਨੇ ਉਹਦੀ ਸਿਕਿਉਰਿਟੀ ਵਾਪਸ ਲਈ, ਤੀਜੇ ਦਿਨ ਉਹਦੇ ਹਮਲਾ ਹੋ ਗਿਆ।
ਠੀਕ ਹੈ। ਉਹ ਕਹਿ ਰਹੇ ਵੀ ਸਫੀਸ਼ੀਐਂਟ ਸਿਕਿਉਰਿਟੀ ਹੈ, ਵੀ ਜਿੰਨੀ ਕੁ ਉਹਨਾਂ ਨੂੰ ਲੋੜ ਆ ਉਨੀ ਕੁ ਹੈ, ਵੀ ਜ਼ਿਆਦਾ ਨਹੀਂ ਇਹ ਉਹ ਕੀਤਾ ਗਿਆ। ਵੀ ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ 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 ਅਸੀਂ ਅਸੀਂ ਤਾਂ ਸਰਕਾਰ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜੇ ਤੁਸੀਂ ਕੋਈ ਪੋਲੀਟਿਕਸ ਕਰਨੀ ਹੈ, ਲੜਾਈ ਲੜਨੀ ਹੈ, ਪੋਲੀਟੀਕਲ ਲੜਾਈ ਲੜਨੀ ਹੈ, ਬਾਦਲ ਸਾਹਿਬ ਨੇ ਵੀ ਸੱਠ ਸਾਲ ਪੰਜਾਹ ਸਾਲ ਸਿਆਸਤ ਕੀਤੀ, ਇੱਦਾਂ ਦੀ ਸਿਆਸਤ ਨਹੀਂ ਕੀਤੀ।
ਹੂੰ। ਠੀਕ ਹੈ।
ਜੇ ਕੋਈ ਬੰਦਾ, ਇਹ ਜ਼ਰੂਰ ਹੈ ਵੀ ਉਹ ਸਰਕਾਰ ਦੇ ਦੀਆਂ ਕਮੀਆਂ ਨੂੰ ਸਾਹਮਣੇ ਉਜਾਗਰ ਕਰਦੇ ਨੇ।
ਠੀਕ ਹੈ।
ਜੇ ਕੋਈ ਇੱਦਾਂ ਦੀ ਗੱਲ ਹੈ, ਪਹਿਲਾਂ ਕੇਜਰੀਵਾਲ ਸਾਹਿਬ ਨੇ ਮਾਫੀ ਮੰਗੀ ਸੀ, ਮਾਨ ਸਾਹਿਬ ਜਾ ਕੇ ਉਹਨਾਂ ਨੂੰ ਬੇਨਤੀ ਕਰ ਲੈਣ ਵੀ ਤੁਸੀਂ ਸਾਡੇ ਨਾਂ ਖਿਲਾਫ ਬੋਲੋ।
ਠੀਕ ਠੀਕ ਹੈ।
ਪਰ ਸਿਕਿਉਰਿਟੀ ਘਟਾਉਣ ਨਾਲ ਥੋੜ੍ਹਾ ਉਹ ਚੁੱਪ ਕਰਨਗੇ।
ਠੀਕ ਹੈ ਜੀ।
ਸਿਕਿਉਰਿਟੀ ਘਟਾਉਣਾ ਕਿਸੇ ਚੀਜ਼ ਦਾ ਇਲਾਜ ਨਹੀਂ ਹੈ।
ਠੀਕ ਹੈ।
ਜਦ ਇੱਕ ਬੰਦੇ ਦੀ ਦੁਨੀਆ ਦੀ ਉਹ ਪਸੰਦ ਨੇ, ਪੰਜਾਬ ਦੇ ਲੱਖਾਂ ਕਰੋੜਾਂ ਨੌਜਵਾਨਾਂ ਦੀ ਪਸੰਦ ਨੇ, ਤਾਂ ਇਹਨਾਂ ਦੀ ਸਿਕਿਉਰਿਟੀ ਘਟਾਉਣ ਨਾਲ ਥੋੜ੍ਹਾ ਉਹਨਾਂ ਦੀ ਪਸੰਦ ਦੂਰ ਹੋ ਜੂਗੀ।
ਠੀਕ ਹੈ। ਠੀਕ ਹੈ ਜੀ। ਕਿ ਕਿਤੇ ਇਹ ਤਾਂ ਨਹੀਂ ਲੱਗਦਾ ਵੀ ਆਉਣ ਵਾਲੇ ਦਿਨਾਂ 'ਚ ਕਹਿੰਦੇ ਅਕਾਲੀ ਦਲ ਕਾਮਯਾਬ ਹੋ ਰਿਹਾ, ਉਹਦੇ ਕਰਕੇ ਘਬਰਾਹਟ ਹੋਵੇ ਆਮ ਆਦਮੀ ਪਾਰਟੀ ਨੂੰ?
ਦੇਖੋ, ਹਰ ਬੱਚੇ ਦੀ ਜ਼ਬਾਨ ਤੇ ਇਹ ਗੱਲ ਹੈ ਵੀ ਜੋ ਕੰਮ ਸ਼੍ਰੋਮਣੀ ਅਕਾਲੀ ਦਲ ਨੇ ਕੀਤੇ, ਸਰਦਾਰ ਬਾਦਲ ਨੇ ਕੀਤੇ, ਉਹ ਪਿਛਲੇ ਸੱਤਰ ਸਾਲ 'ਚ ਕਿਸੇ ਸਰਕਾਰ ਨੇ ਨਹੀਂ ਕੀਤੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਇਹ ਆਉਣ ਵਾਲਾ ਸਮਾਂ ਤੁਹਾਡੇ ਅੱਗੇ ਹੈ ਵੀ ਆਉਣ ਵਾਲੀ ਸਤਾਈ 'ਚ ਸਰਕਾਰ ਪੰਜਾਬ 'ਚ ਅਕਾਲੀ ਦਲ ਦੀ ਬਣਨੀ ਹੈ।
ਠੀਕ ਹੈ।
ਇਸੇ ਗੱਲ ਦਾ ਇਹਨਾਂ ਨੂੰ ਪਾਲਾ ਖਾ ਰਿਹਾ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਮਾਨ ਸਾਹਿਬ।
ਠੀਕ ਹੈ ਜੀ। ਕੀ ਇੱਕ ਅਕਾਲੀ ਦਲ ਦਾ ਬੀਜੇਪੀ ਨਾਲ ਗਠਬੰਧਨ ਹੋ ਸਕਦਾ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਤੋਂ ਪਹਿਲਾਂ ਕੋਈ?
ਦੇਖੋ, ਇਹ ਵੱਡੀਆਂ ਗੱਲਾਂ ਨੇ, ਅਸੀਂ ਤਾਂ ਇੱਕ ਛੋਟੇ ਜਿਹੇ ਵਰਕਰ ਹਾਂ ਅਕਾਲੀ ਦਲ ਦੇ, ਅਤੇ ਉਹ ਵੱਡੇ ਲੀਡਰਾਂ ਨੇ ਦੇਖਣਾ।
ਠੀਕ ਹੈ ਜੀ। ਠੀਕ ਹੈ।
ਦੇਖੋ, ਇਹ ਅਸੀਂ ਇਸ ਬਾਰੇ ਕੁਛ ਨਹੀਂ ਕਹਿ ਸਕਦੇ।
ਠੀਕ ਹੈ।
ਏਕਾ ਤਾਂ ਹੋਣਾ ਹੀ ਹੈ, ਏਕੇ ਤੋਂ ਬਿਨਾਂ ਸਰਕਾਰ ਨਹੀਂ ਬਣਨੀ। ਉਹ ਤਾਂ ਵੱਡੇ ਲੀਡਰਾਂ ਨੇ ਦੇਖਣਾ, ਅਸੀਂ ਇਸ ਗੱਲ 'ਚ ਨਹੀਂ ਕੁਛ ਕਹਿ ਸਕਦੇ।
ਠੀਕ ਹੈ ਜੀ। ਠੀਕ ਹੈ। ਬਾਊ ਜੀ, ਤੁਸੀਂ ਦੱਸ ਰਹੇ ਹੋ ਵੀ ਇੱਕ ਮਜੀਠੀਆ ਸਾਹਿਬ 'ਤੇ ਸਾਢੇ ਤਿੰਨ ਸਾਲ ਪਹਿਲਾਂ ਕੋਈ ਪਰਚਾ ਦਿੱਤਾ ਗਿਆ ਸੀ ਕਾਂਗਰਸ ਪਾਰਟੀ ਵੱਲੋਂ, ਕਿਹਨੇ ਦਿੱਤਾ ਜੀ ਉਹ ਪਰਚਾ?
ਰਣਧੀਰ ਜੀ, ਉਹ ਪਰਚਾ ਜਦੋਂ ਚੰਨੀ ਸਾਹਿਬ ਚੀਫ ਮਿਨਿਸਟਰ ਬਣੇ ਨੇ, ਉਹਨਾਂ ਵੱਲੋਂ ਦਿੱਤਾ ਗਿਆ ਸੀ, ਕਿਉਂਕਿ ਮੂਹਰੇ ਤਿੰਨ ਮਹੀਨੇ ਬਾਅਦ ਇਲੈਕਸ਼ਨ ਸੀ।
ਹਾਂਜੀ। ਠੀਕ ਹੈ ਜੀ।
ਕਿਉਂਕਿ ਮਜੀਠੀਆ ਸਾਹਿਬ ਦੀ ਫਿਤਰਤ ਹੈ, ਉਹ ਕਿਸੇ ਵੀ ਪਾਰਟੀ ਤੋਂ, ਕਿਸੇ ਵੀ ਬੰਦੇ ਤੋਂ ਨਹੀਂ ਡਰਦੇ।
ਠੀਕ ਹੈ।
ਜੋ ਕਿਸੇ ਪਾਰਟੀ ਦੀ ਨਲਾਇਕੀ ਹੈ ਜਾਂ ਗੌਰਮੈਂਟ ਦੀ ਨਲਾਇਕੀ ਹੈ, ਉਹਨੂੰ ਜਨਤਾ 'ਚ ਉਜਾਗਰ ਕਰਦੇ ਨੇ।
ਠੀਕ ਹੈ।
ਅਤੇ ਇਸ ਕਰਕੇ ਉਹਨਾਂ 'ਤੇ ਇੱਕ ਝੂਠਾ ਐਨ ਡੀ ਪੀ ਐਸ ਦਾ ਪਰਚਾ ਦਿੱਤਾ ਗਿਆ ਸੀ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਸਵਾ ਤਿੰਨ ਸਾਲ, ਸਾਢੇ ਤਿੰਨ ਸਾਲ ਹੋ ਗਏ।
ਠੀਕ ਹੈ ਜੀ। ਠੀਕ ਹੈ ਜੀ।
ਉਸ ਚੱਕਰ 'ਚੋਂ ਪੰਜ ਮਹੀਨੇ ਜੇਲ੍ਹ ਵੀ ਕੱਟ ਕੇ ਆਏ ਨੇ।
ਠੀਕ ਹੈ ਜੀ।
ਪਰ ਸਰਕਾ ਦੋਨੇ ਸਰਕਾਰਾਂ ਤੋਂ, ਚਾਹੇ ਉਹ ਕਾਂਗਰਸ ਦੀ ਸੀ, ਚਾਹੇ ਉਹ ਹੁਣ ਆਮ ਆਦਮੀ ਪਾਰਟੀ ਦੀ ਹੈ, ਦੋਨਾਂ ਵੱਲੋਂ ਚਲਾਨ ਨਹੀਂ ਅੱਜ ਤੱਕ ਪੇਸ਼ ਕੀਤਾ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਚਲਾਨ ਨੱਬੇ ਦਿਨ 'ਚ ਪੇਸ਼ ਕਰਨਾ ਬਣਦਾ ਹੈ, ਉਹ ਸਵਾ ਤਿੰਨ ਸਾਲ 'ਚ ਪੇ ਪੇਸ਼ ਨਹੀਂ ਕੀਤਾ ਗਿਆ।
ਠੀਕ ਹੈ। ਠੀਕ ਹੈ। ਠੀਕ ਹੈ।
ਦੂਜਾ, ਸਿਕਿਉਰਿਟੀ ਘਟਾਉਣ ਵਾਲੀ ਗੱਲ ਇਹ ਹੈ ਵੀ ਸਿਕਿਉਰਿਟੀ ਘਟਾਉਣੀ ਹੈ, ਸਿਕਿਉਰਿਟੀ ਨਹੀਂ ਦੇਣੀ ਹੈ, ਤਾਂ ਉਹ ਕੇਜਰੀਵਾਲ ਸਾਹਿਬ ਨੂੰ ਨਾ ਦੇਣ, ਕਿਉਂਕਿ ਉਹ ਤਾਂ ਅੱਜ ਐਮ ਐਲ ਏ ਵੀ ਨਹੀਂ ਹੈਗੇ, ਕਿ ਨਾ ਉਹਨਾਂ ਨੂੰ ਲੋੜ ਹੈ, ਕਿਉਂਕਿ ਇੱਕ ਆਮ ਆਦਮੀ ਨੇ।
ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ ਨੂੰ ਤਾਂ, ਮਜੀਠੀਆ ਸਾਹਿਬ ਨੂੰ ਤਾਂ ਵੀ ਆਈ ਪੀ ਪਿਛਲੇ ਵੀਹ ਸਾਲ ਤੋਂ ਮੰਨਿਆ ਗਿਆ, ਵੀਹ ਸਾਲ ਤੋਂ ਜ਼ਿਆਦਾ ਸਿਕਿਉਰਿਟੀ ਹੈ ਗੌਰਮੈਂਟ ਆਫ ਪੰਜਾਬ ਵੱਲੋਂ, ਚਾਹੇ ਉਹ ਕਾਂਗਰਸ ਦੀ ਗੌਰਮੈਂਟ ਸੀ, ਚਾਹੇ ਅਕਾਲੀ ਦਲ ਦੀ ਸੀ, ਚਾਹੇ ਇਹਨਾਂ ਦੀ ਵੀ ਤਿੰਨ ਸਾਲ ਹੋ ਗਏ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਇਸ ਕਰਕੇ ਜੇ ਸਿਕਿਉਰਿਟੀ ਵਾਪਸ ਲੈਣੀ ਹੈ ਤਾਂ ਕੇਜਰੀਵਾਲ ਸਾਹਿਬ ਦੀ ਲੈਣ, ਜਿਨ੍ਹਾਂ ਨੂੰ ਕੋਈ ਖਤਰਾ ਹੀ ਨਹੀਂ ਕਿਸੇ ਗੱਲ ਦਾ।
ਠੀਕ। ਸਰਕਾਰ ਤੋਂ ਜਾਂ ਪਹਿਲੀ ਸਰਕਾਰ ਤੋਂ ਸਵਾ ਤਿੰਨ ਸਾਲ ਹੋ ਗਏ, ਹਜੇ ਤੱਕ ਚਲਾਨ ਨਹੀਂ ਪੇਸ਼ ਕੀਤਾ ਗਿਆ। ਕਿਉਂ ਨਹੀਂ ਪੇਸ਼ ਕੀਤਾ ਗਿਆ ਜੀ ਮਜੀਠੀਆ ਸਾਹਿਬ ਦੇ ਖਿਲਾਫ?
ਰਣਧੀਰ ਜੀ, ਉਹ ਚਲਾਨ ਇਸ ਕਰਕੇ ਨਹੀਂ ਪੇਸ਼ ਕੀਤਾ ਗਿਆ ਕਿਉਂਕਿ ਉਹ ਇੱਕ ਝੂਠਾ ਪਰਚਾ ਸੀ।
ਠੀਕ ਹੈ।
ਪਹਿਲਾਂ ਵੀ ਬਨਾਵਟੀ ਪਰਚਾ ਸੀ।
ਠੀਕ ਹੈ।
ਕਾਂਗਰਸ ਗੌਰਮੈਂਟ ਵੱਲੋਂ ਅਸਥਾਨਾ ਸਾਹਿਬ ਬੀ ਓ ਆਈ ਦੇ ਹੈੱਡ ਲਾਏ, ਉਹਨਾਂ ਨੂੰ ਕਿਹਾ ਵੀ ਇਹ ਪਰਚਾ ਦਿਓ, ਉਹਨਾਂ ਨੇ ਪਰਚਾ ਦੇਣ ਤੋਂ ਇਨਕਾਰ ਕਰਤਾ।
ਠੀਕ ਹੈ ਜੀ। ਠੀਕ ਹੈ।
ਦੋ ਤਿੰਨ ਡੀਜੀਪੀ ਬਦਲੇ।
ਠੀਕ ਹੈ ਜੀ।
ਉਸ ਤੋਂ ਬਾਅਦ ਜਦੋਂ ਫਿਰ ਉਹਨਾਂ ਨੂੰ ਜੇਲ੍ਹ ਭੇਜਿਆ, ਜੇਲ੍ਹ ਸੁਪਰਡੈਂਟ ਗੌਰਮੈਂਟ ਇਹਨਾਂ ਨੇ, ਆਮ ਆਦਮੀ ਪਾਰਟੀ ਨੇ ਜੇਲ੍ਹ ਸੁਪਰਡੈਂਟ ਬਦਲੇ। ਕਿਉਂ ਬਦਲੇ?
ਠੀਕ ਹੈ।
ਇਹਨਾਂ ਨੂੰ ਆਪਣਾ ਹੀ ਪਾਲਾ ਅੰਦਰੋਂ ਖਾਈ ਜਾਂਦਾ ਸੀ।
ਠੀਕ ਹੈ।
ਮਜੀਠੀਆ ਸਾਹਿਬ ਦੇ ਖਿਲਾਫ ਕੁਛ ਨਹੀਂ ਸੀ, ਉਹ ਇੱਕ ਭਜਨ ਬੰਦਨੀ ਕਰਨ ਵਾਲੇ ਬੰਦੇ ਨੇ।
ਠੀਕ ਹੈ।
ਜੇਲ੍ਹ 'ਚ ਵੀ ਉਹਨਾਂ ਨੇ ਜਾ ਕੇ ਭਜਨ ਬੰਦਨਾ ਕੀਤੀ, ਕੋਈ ਇਹੋ ਜਿਹਾ ਕੰਮ ਨਹੀਂ ਕੀਤਾ, ਪਰ ਫਿਰ ਵੀ ਇਹਨਾਂ ਨੂੰ ਆਪਣਾ ਪਾਲਾ ਆਪੇ ਖਾ ਰਿਹਾ ਸੀ।
ਠੀਕ ਹੈ।
ਇਹਨਾਂ ਨੂੰ ਉੱਥੇ ਜੇਲ੍ਹ ਸੁਪਰਡੈਂਟ ਵੀ ਤਿੰਨ ਚਾਰ ਚੇਂਜ ਕਰਨੇ ਪਏ ਵਿਦਇਨ ਫੋਰ ਮੰਥਸ।
ਠੀਕ।
ਫਾਈਵ।